ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਆ ਗੁਰਦਾਸਪੁਰ ਦੇ ਬਹੁਤ ਸਾਰੇ ਇਤਿਹਾਸਕ ਜਗ੍ਹਾਵਾਂ, ਬਹੁਤ ਸਾਰੇ ਜਿਹੜੇ ਹਿਸਟੋਰੀਕਲ ਪਲੇਸ ਤੋਂ ਇਲਾਵਾ ਜਿਹੜੀ ਆ ਕਿ ਬਹੁਤ ਪਵਿੱਤਰ ਸਥਾਨ ਨੇ ਗੁਰਦਾਸਪੁਰ ਦੇ ਵਿੱਚ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਬਹੁਤ ਸਾਰੇ ਦਰਸ਼ਨ ਆਪਾਂ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਐਸੀਆਂ ਜਗ੍ਹਾਵਾਂ ਦੇ ਕਰਾ ਚੁੱਕੇ ਆ ਜਿਹੜੇ ਕਿ ਤੁਸੀਂ DPC Punjabi ਤੇ ਪਹਿਲਾਂ ਦੇਖ ਚੁੱਕੇ ਹੋ। ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਫਿਰ ਤੁਹਾਨੂੰ ਇੱਕ ਐਸੇ ਦਰਬਾਰ ਦੇ ਦਰਸ਼ਨ ਕਰਵਾਉਣ ਦੇ ਵਾਸਤੇ ਪਹੁੰਚੇ ਹਾਂ ਜੋ ਕਿ ਗੁਰਦਾਸਪੁਰ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਚਲਿਤ ਦਰਬਾਰ ਹੈ। ਇਹ ਦਰਬਾਰ ਹੈ BSF road ਦੇ ਉੱਤੇ, ਜਿਹਨੂੰ ਕਿ ਲੋਕ ਆਲੇ ਦੁਆਲੇ ਦੇ ਜ਼ਿਆਦਾਤਰ ਜਿਹੜੇ ਆ ਪੰਜ ਪੀਰਾਂ ਦੇ ਦਰਬਾਰ ਦੇ ਨਾਲ ਜਾਣਦੇ ਨੇ। ਅੱਜ ਅਸੀਂ ਤੁਹਾਨੂੰ ਪੰਜ ਪੀਰਾਂ ਦੇ ਦਰਬਾਰ ਦੇ ਦਰਸ਼ਨ ਕਰਵਾਵਾਂਗੇ ਤੇ ਨਾਲ ਦੀ ਨਾਲ ਉੱਥੋਂ ਦੇ ਮੁੱਖ ਸੇਵਾਦਾਰ ਦੇ ਨਾਲ ਗੱਲ ਕਰਵਾਵਾਂਗੇ। ਸਾਨੂੰ ਪਤਾ ਲੱਗਿਆ ਸੀ ਕਿ ਪੰਜ ਪੀਰਾਂ ਦਾ ਇਹ ਦਰਬਾਰ ਜੋ ਹੈ, ਇਹ ਜਿਹੜਾ ਦਰਬਾਰ ਹੈ ਜਿਹੜਾ ਕਿ ਪੰਜ ਪੀਰਾਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਇਹ ਦਰਬਾਰ ਦਾ ਅਸਲ ਨਾਂ ਕੁਝ ਹੋਰ ਹੈ। ਉਹ ਨਾਂ ਕੀ ਹੈ, ਉਹ ਵੀ ਅਸੀਂ ਜਿਹੜਾ ਆ ਦਰਬਾਰ ਤੇ ਜਾ ਕੇ ਮੁੱਖ ਸੇਵਾਦਾਰ ਜੀ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਅਸਲ ਦਰਬਾਰ ਦਾ ਨਾਂ ਕੀ ਹੈ ਤੇ ਸਾਰੇ ਗੁਰਦਾਸਪੁਰ ਦੇ ਵਾਸੀਆਂ ਨੂੰ ਜਾਂ ਆਲੇ ਦੁਆਲੇ ਦੇ ਜਿੰਨੇ ਵੀ ਲੋਕ ਇੱਥੇ ਨਤਮਸਤਕ ਹੁੰਦੇ ਨੇ, ਉਹਨਾਂ ਨੂੰ ਵੀ ਇਸ ਦਰਬਾਰ ਦੇ ਬਾਰੇ ਜਿਹੜੀ ਇਹ ਜਾਣਕਾਰੀ ਦਿੱਤੀ ਜਾਏਗੀ ਕਿ ਅਸਲ 'ਚ ਇਸ ਦਰਬਾਰ ਦਾ ਅਸਲ ਨਾਂ ਕੀ ਹੈ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਕਿ ਬਹੁਤ ਸਾਰੀ ਸੰਗਤ ਜਿਹੜੀ ਇਹ ਦਰਬਾਰ ਦੇ ਵਿੱਚ ਜਿਹੜਾ ਆ ਪਹੁੰਚੀ ਹੋਈ ਹੈ। ਬਹੁਤ ਸਾਰੇ ਇੱਥੇ ਮਹਾਤਮਾ ਜਿਹੜੇ ਨੇ ਉਹ ਬੈਠੇ ਹੋਏ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਮਹਾਤਮਾਵਾਂ ਦੇ ਵੀ ਜਿਹੜੇ ਦਰਸ਼ਨ ਕਰਵਾਉਂਦੇ ਜਾਣ ਨਾਲ ਦੀ ਨਾਲ, ਕਿਉਂਕਿ ਇੱਥੇ ਬਹੁਤ ਦੂਰੋਂ ਦੂਰੋਂ ਆਣ ਕੇ ਜਿਹੜੇ ਮਹਾਤਮਾ ਜਿਹੜੇ ਨੇ ਇੱਥੇ ਦਰਬਾਰ ਦੇ ਵਿੱਚ ਬੈਠੇ ਹੋਏ ਨੇ। ਦਰਬਾਰ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਲਗਾਤਾਰ ਚੱਲ ਸੋ ਚੱਲ ਜਿਹੜੀਆਂ ਨੇ ਇਸ ਟਾਈਮ ਇੱਥੇ ਪਹੁੰਚ ਰਹੀਆਂ ਨੇ ਤੇ ਬਾਬਾ ਜੀ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਦੇ ਪਏ ਨੇ। ਤੁਸੀਂ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਲਗਾਤਾਰ ਦੇਖਦੇ ਪਏ ਹੋ ਕਿ ਦਰਬਾਰ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਦਰਬਾਰ ਦੇ ਅੰਦਰ ਚੱਲਦੇ ਹਾਂ ਤੇ ਦਰਬਾਰ ਦੇ ਜਿਹੜੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੀ ਨਾਲ ਜਿਹੜੇ ਆ ਮਹਾਤਮਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਆਓ ਚੱਲਦੇ ਹਾਂ ਅੰਦਰ।
ਤੇ ਦੋਸਤੋ, ਅੱਜ ਅਸੀਂ ਗੁਰਦਾਸਪੁਰ ਦੇ ਪੰਜ ਪੀਰ ਦਰਬਾਰ ਦੇ ਉੱਤੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਸਾਰੇ ਹੀ ਪੰਜ ਪੀਰ ਦਰਬਾਰ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਪੰਜ ਪੀਰ ਦਰਬਾਰ ਦੀ ਹਿਸਟਰੀ ਕੀ ਹੈ, ਪੰਜ ਪੀਰ ਦਰਬਾਰ ਦਾ ਅਸਲੀ ਨਾਂ ਕੀ ਹੈ, ਇਹੀ ਚੀਜ਼ ਅੱਜ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਪਹੁੰਚੇ, ਕਿਉਂਕਿ ਬਹੁਤ ਸਾਰੇ ਸ਼ਹਿਰ ਵਾਸੀ, ਬਹੁਤ ਸਾਰੇ ਆਲੇ ਦੁਆਲੇ ਦੇ ਲੋਕ ਜਿਹੜੇ ਆ, ਇਸ ਦਰਬਾਰ ਨੂੰ ਪੰਜਾਂ ਪੀਰਾਂ ਦੇ ਦਰਬਾਰ ਦੇ ਨਾਂ ਨਾਲ ਹੀ ਜਾਣਦੇ ਆ। ਪਰ ਇਹ ਦਰਬਾਰ ਅਸਲ 'ਚ ਕਿੰਨਾ ਦਾ ਏ, ਦਰਬਾਰ ਦਾ ਅਸਲੀ ਨਾਂ ਕੀ ਏ, ਸਾਡੇ ਨਾਲ ਦਰਬਾਰ ਤੇ ਸੇਵਾਦਾਰ, ਮੁੱਖ ਸੇਵਾਦਾਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ ਵੀ ਇਹ ਦਰਬਾਰ ਕਿੰਨਾ ਚਿਰ ਪੁਰਾਣਾ ਆ, ਦਰਬਾਰ ਦੀ ਅਸਲ ਮਹਿਮਾ ਕੀ ਏ ਤੇ ਦਰਬਾਰ ਦਾ ਅਸਲ ਨਾਂ ਕੀ ਏ। ਸਾਡੇ ਨਾਲ ਨੇ ਮੁੱਖ ਸੇਵਾਦਾਰ, ਇਹਨਾਂ ਦੇ ਨਾਲ ਜਿਹੜੀ ਏ ਗੱਲਬਾਤ ਕਰ ਲੈਂਦੇ ਆ। ਜੈ ਪੀਰਾਂ ਦੀ ਜੀ।
ਜੈ ਪੀਰਾਂ ਦੀ। ਹਾਂਜੀ।
ਗੁਰੂ ਜੀ, ਜਿਵੇਂ ਕਿ ਸਾਰੇ ਜਿਹੜੇ ਗੁਰਦਾਸਪੁਰ ਦੇ ਲੋਕ ਨੇ, ਉਹ ਜ਼ਿਆਦਾਤਰ ਜਿਹੜਾ ਆ ਦਰਬਾਰ ਨੂੰ ਪੰਜਾਂ ਪੀਰਾਂ ਦੇ ਨਾਂ ਦੇ ਨਾਲ ਜਾਣਦੇ ਆ। ਦਰਬਾਰ ਦਾ ਅਸਲ ਨਾਂ ਕੀ?
ਦਰਬਾਰ ਦਾ ਅਸਲੀ ਨਾਂ ਹੈਗਾ ਦਰਗਾਹ ਸ਼ਰੀਫ ਪੀਰ ਤਾਜ ਸ਼ਾਹ ਵਲੀ। ਇਹ ਖਵਾਜਾ ਗਰੀਬ ਨਵਾਜ਼ ਅਜਮੇਰ ਤੋਂ ਇਹਨਾਂ ਦੇ ਭਾਈ ਸਾਹਿਬ ਨੇ, ਇਹ ਉਹਨਾਂ ਦੀ ਲੜੀ ਦੇ ਵਿੱਚੋਂ ਇਹਨਾਂ ਦਾ ਨਾਂ ਦਰਗਾਹ ਸ਼ਰੀਫ ਪੀਰ ਤਾਜ ਸ਼ਾਹ ਵਲੀ ਦੇ ਨਾਂ 'ਤੇ ਬੁਲਾਇਆ ਜਾਂਦਾ। ਬਾਕੀ ਆਮ ਸੰਗਤ ਨੂੰ ਪੰਜ ਪੀਰ ਦੇ ਨਾਂ 'ਤੇ ਇਹ ਪ੍ਰਚਲਿਤ ਹੈਗੇ ਆ, ਕਿਉਂਕਿ ਆਮ ਜਨਤਾ ਨੂੰ ਇਹ ਪਤਾ ਨਹੀਂ ਭਈ ਇਹਨਾਂ ਦਾ ਨਾਂ ਕੀ ਹੈ। ਹਾਂਜੀ, ਬਾਕੀ ਇਸ ਦਰਬਾਰ ਨੂੰ ਇੱਥੇ ਸਾਨੂੰ ਇਹਨਾਂ ਦੀ ਸ਼ਰਧਾ ਭਾਵਨਾ ਦੇ ਵਿੱਚ ਬੈਠਿਆਂ, ਇਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦੇ 74 ਸਾਲ ਹੋ ਗਏ ਨੇ। ਇਹ ਬਹੁਤ ਸਦੀਆਂ ਪੁਰਾਣੀ ਦਰਗਾਹ ਹੈਗੀ ਹੈ। ਇਹ ਪਹਿਲਾਂ ਬਿਲਕੁਲ ਇੱਕ ਮਿੱਟੀ ਦੀ ਢੇਰੀ ਸੀ, ਨਾਨਕ ਸ਼ਾਹੀ ਇੱਟ ਸੀ ਲੱਗੀ ਦੀ ਅਤੇ 2 ਫੁੱਟ ਦੀ ਇਹ ਬੁਰਜੀ ਸੀ। ਇੱਥੇ ਉਹਨਾਂ ਪੀਰਾਂ ਨੇ ਸਾਨੂੰ ਕੌਤਕ ਦੱਸੇ ਅਤੇ ਉਹਨਾਂ ਦੇ ਨਾਂ 'ਤੇ ਪ੍ਰਚਲਿਤ ਹੋ ਗਏ। ਆਮ ਜਨਤਾ ਨੂੰ ਇਹਨਾਂ ਨੇ ਦਿਖਾਲੀਆਂ ਦਿੱਤੀਆਂ ਅਤੇ ਮਨ ਦੀਆਂ ਮੁਰਾਦਾਂ ਇਹਨਾਂ ਕੋਲੋਂ ਲਈਆਂ ਅਤੇ ਉਹਨਾਂ ਨੇ ਪੂਰੀਆਂ ਕੀਤੀਆਂ। ਇਸ ਦਰਬਾਰ ਨੂੰ ਕਮ ਸੇ ਕਮ 74 ਸਾਲ ਹੋ ਗਏ ਨੇ, ਸਾਡੇ ਮਾਤਾ ਪਿਤਾ ਤੋਂ ਲੈ ਕੇ ਹੁਣ ਤੱਕ ਇਸ ਦਰਬਾਰ ਦੀ ਬਾਹਰ ਉਗਰਾਹੀ ਨਹੀਂ ਕੀਤੀ ਜਾਂਦੀ। ਇੱਥੇ ਸ਼ਰਧਾ ਭਾਵਨਾ ਨਾਲ ਆਪ ਹੀ ਸੰਗਤਾਂ ਸੇਵਾ ਕਰਦੀਆਂ ਹਨ ਔਰ ਇਸ ਦਰਬਾਰ ਦੇ ਨਾਂ 'ਤੇ ਅਸੀਂ ਬੈਨਰ ਲੈ ਕੇ ਲਾਇਆ, ਪਰ ਜਿਹੜਾ ਇਸ ਦਰਬਾਰ ਦੇ ਨਾਂ ਦੀ ਉਗਰਾਹੀ ਲੈਣ ਆਏ, ਉਸ ਨੂੰ ਉਗਰਾਹੀ ਨਾ ਦਿੱਤੀ ਜਾਏ, ਪੁਲਿਸ ਦੇ ਹਵਾਲੇ ਕੀਤਾ ਜਾਏ, ਕਿਉਂਕਿ ਇੱਥੇ ਉਹੀ ਸ਼ਰਧਾ ਭਾਵ ਨਾਲ ਸੇਵਾ ਕਰਦੇ ਨੇ ਕਿ ਜਿਹੜੇ ਪੁਰਾਣੇ ਆ ਰਹੇ ਨੇ। ਹਾਂਜੀ, ਤਾਂ ਉਹਨਾਂ ਨੂੰ ਜਦੋਂ ਵੀ ਲੰਗਰ ਪਾਣੀ ਹੁੰਦਾ, ਉਹਨਾਂ ਨੂੰ ਇੱਥੇ ਦਰਬਾਰ 'ਚ ਪਰਚੀ ਕੱਟ ਕੇ ਤੇ ਸੇਵਾ ਲਈ ਜਾਂਦੀ ਹੈ। ਉਹ ਸੇਵਾ ਇਕੱਠੀ ਕਰਕੇ ਤੇ ਲੰਗਰ ਪਾਣੀ ਲਗਾਇਆ ਜਾਂਦਾ। ਹਾਂ।
ਤੇ ਗੁਰੂ ਜੀ, 74-75 ਸਾਲ ਤੋਂ ਲਗਾਤਾਰ ਤੁਸੀਂ ਸੇਵਾ ਕਰਦੇ ਪਏ ਹੋ, ਆਪਣੇ ਜੋ ਵੀ ਤੁਹਾਡੇ ਗ੍ਰੈਂਡਫਾਦਰ ਰਹੇ ਨੇ, ਤੇ ਇਹ ਜਗ੍ਹਾ ਕੀ ਉਸ ਤੋਂ ਵੀ ਪਾਕਿਸਤਾਨ ਦੇ ਟਾਈਮ?
ਪਹਿਲਾਂ ਦੀਆਂ, ਕਿਉਂਕਿ ਸਾਡੇ ਮਾਤਾ ਪਿਤਾ ਜੀ ਪਾਕਿਸਤਾਨ 'ਚ ਰਹਿੰਦੇ ਸਨ। ਉਹਨਾਂ ਦੀ ਆਪਣੀ ਜ਼ਮੀਨ ਸੀ ਔਰ ਆਪਣੀ ਜ਼ਮੀਨ ਦੇ ਵਿੱਚ ਹਰੇ ਨਾਂ ਪੀਰ ਦਾ ਦਰਬਾਰ ਸੀ। ਉਹਨਾਂ ਨੇ ਸਾਡੀ ਮਾਤਾ ਦੇ ਬੱਚੇ ਜਦੋਂ ਹੁੰਦੇ ਸਨ ਤੇ ਉਹ ਪੂਰੇ ਹੋ ਜਾਂਦੇ ਸੀ, ਤੇ ਉਹਨਾਂ ਨੇ ਬੜੇ ਬੜੇ ਥਾਂ 'ਤੇ ਜਾ ਕੇ ਤੇ ਦੁਆਵਾਂ ਕੀਤੀਆਂ ਭਈ ਮੇਰੀ ਔਲਾਦ ਬਚੇਗੀ ਤੇ ਮੈਂ ਪੀਰ ਜੀ ਤੁਹਾਡੇ ਚਰਨਾਂ ਦੇ ਵਿੱਚ ਰਹਿਣਗੇ। ਪਰ ਕਿਸੇ ਸਿਆਣੇ ਨੇ ਸਾਡੇ ਮਾਤਾ ਪਿਤਾ ਨੂੰ ਦੱਸਿਆ ਭਈ ਤੁਹਾਡੇ ਆਪਣੇ ਜ਼ਮੀਨ ਦੇ ਵਿੱਚ, ਤੁਹਾਡੀ ਆਪਣੀ ਪੈਲੀ ਦੇ ਵਿੱਚ ਪੀਰਾਂ ਦਾ ਦਰਬਾਰ ਹੈਗਾ, ਤੁਸੀਂ ਉੱਥੇ ਸੇਵਾ ਕਰੋ, ਤੁਹਾਡੇ ਬੱਚੇ ਹੋਣਗੇ, ਬਚ ਜਾਣਗੇ। ਉਹ ਉੱਥੋਂ ਫਿਰ ਸਾਡੇ ਮਾਤਾ ਪਿਤਾ ਨੇ ਉੱਥੇ ਦਰਬਾਰ 'ਚ ਸੇਵਾ ਕਰਨੀ ਸ਼ੁਰੂ ਕੀਤੀ, ਲੰਗਰ ਲਾਇਆ ਤੇ ਮਾਤਾ ਦੇ ਬੱਚੇ ਬਚ ਗਏ। ਉਹਨਾਂ 'ਚ ਨੂੰ ਸੰਨ 47 'ਚ ਬਟਵਾਰਾ ਹੋ ਗਿਆ। ਉਹ ਇੱਧਰ ਆਏ, ਆਪਣਾ ਸਭ ਕੁਝ ਛੱਡ ਕੇ ਖਾਲੀ ਹੱਥ ਆ ਗਏ ਇੱਧਰ। ਫਿਰ ਲੋਕਾਂ ਦੇ ਕੋਲੋਂ ਤਰਲੇ ਵਾਸਤੇ ਪਾ ਪੂ ਕੇ ਤੇ ਬੱਚਿਆਂ ਨੂੰ ਪਾਲਿਆ ਉਹਨਾਂ ਨੇ। ਇੱਥੇ ਆਏ ਤੇ ਇੱਥੇ ਜੰਗਲ ਬੇਲਾ ਸੀ, ਬਹੁਤ ਵੱਡਾ ਬਾਗ ਸੀ। ਇੱਥੇ ਕੋਈ ਦਿਨੇ ਨਹੀਂ ਸੀ ਕੋਈ ਇੱਧਰ ਲੰਘਦਾ, ਸੱਪ ਕੀੜਾ ਬੜਾ ਸੀ। ਉਹਨਾਂ ਨੇ ਫਿਰ ਇਹ ਜਗ੍ਹਾ ਆਬਾਦ ਕੀਤੀ। ਆਬਾਦ ਕਰਨ ਝਾੜੂ ਝੂੜੂ ਫੇਰਿਆ ਉਹਨਾਂ ਨੇ। ਫਿਰ ਦੁਆ ਕੀਤੀ ਪਈ ਮਾਲਕਾ, ਜੇ ਤੂੰ ਸੱਚਾ ਤੇ ਸਾਨੂੰ ਇੱਥੇ ਆਪਣੇ ਚਰਨਾਂ 'ਚ ਜਗ੍ਹਾ ਦੇ ਦੇ, ਅਸੀਂ ਤੁਹਾਡੀ ਸੇਵਾ ਭਾਵ ਕਰਾਂਗੇ। ਉਸ ਟਾਈਮ 'ਤੇ DC ਸਾਹਿਬ ਦਾ ਇੱਥੇ ਬੜਾ ਆਰਡਰ ਸੀ ਭਈ ਇੱਥੇ ਕੋਈ ਆ ਨਹੀਂ ਸਕਦਾ। ਉਹ ਫਿਰ ਇਹਨਾਂ ਨੇ ਦੋ ਚਾਰ ਵਾਰੀ ਸਾਡੇ ਬਜ਼ੁਰਗਾਂ ਨੇ ਵਾੜਾਂ ਦੇ ਵਿੱਚੋਂ ਲੰਘ ਕੇ ਤੇ ਆ ਕੇ ਤੇ ਇੱਥੇ ਸੇਵਾ ਭਾਵ ਕੀਤੀ। ਇੱਥੇ ਮਾਲੀਆਂ ਨੇ ਸ਼ਿਕਾਇਤ ਕਰ ਦਿੱਤੀ ਭਈ ਸਾਹਿਬ ਬਹਾਦਰ, ਉੱਥੇ ਕੋਈ ਬਾਬਾ ਆ ਕੇ ਤੇ ਬੈਠਾ, ਉਸ ਪੀਰਾਂ ਦੀ ਜਗ੍ਹਾ ਤੇ ਸਾਫ ਸਫਾਈ ਕਰਦੇ ਨੇ ਪਏ। ਉਹਨਾਂ ਨੇ ਆਰਡਰ ਕੀਤਾ ਭਈ ਉਹਨੂੰ ਨਹੀਂ ਆਉਣ ਦੇਣਾ। ਸਾਡੇ ਮਾਲਕ ਨੇ, ਸਾਡੇ ਬਜ਼ੁਰਗ ਨੇ ਆ ਕੇ ਤੇ ਕਿਹਾ ਭਈ ਜੇ ਤੂੰ ਮਾਲਕਾ ਸੱਚਾ ਤੇ ਉਸ ਸਾਹਿਬ ਨੂੰ ਇੱਥੇ ਬੁਲਾ, ਅਸੀਂ ਉਹਦੀ ਮਨਜ਼ੂਰੀ ਲੈ ਕੇ ਤੇ ਅਸੀਂ ਇੱਥੇ। ਉਹ ਨਹੀਂ ਮੰਨੇ। ਉਹ ਫਿਰ ਸਾਡੇ ਬਜ਼ੁਰਗ ਨੇ ਦੁਆ ਕੀਤੀ ਵੀ ਇਹਨੂੰ ਕੋਈ ਜਲਵਾ ਦੱਸ। ਉਹ ਫਿਰ ਕਾਫੀ ਸਮੇਂ ਦੀ ਗੱਲ ਹੈ। ਉਹ ਫਿਰ DC ਸਾਹਿਬ ਨੂੰ ਰਾਤ ਨੂੰ ਫਿਰ ਬਾਬਾ ਜੀ ਨੇ ਲਤਾੜਿਆ ਔਰ ਸਾਡਾ ਭਗਤ ਉੱਥੋਂ ਚੱਲ ਕੇ ਇੱਥੇ ਆਇਆ, ਸਾਡੇ ਦਰਬਾਰ ਦੀ ਉੱਥੇ ਵੀ ਸੇਵਾ ਕਰਦਾ ਤੇ ਇੱਥੇ ਵੀ ਕਰਦਾ, ਤੇ ਤੁਸੀਂ ਕਿਉਂ ਮਨਾ ਕਰਦੇ? ਉਹ ਫਿਰ ਦਿਨ ਚੜ੍ਹਿਆ ਤੇ ਉਹ ਫਿਰ ਉਹਨਾਂ ਨੇ ਹੁਕਮ ਕੀਤਾ ਭਈ ਉਹ ਬਾਬੇ ਨੂੰ ਕਹੋ ਭਈ ਆ ਕੇ ਤੇ ਸੇਵਾ ਕਰੇ। ਉਹਨਾਂ ਨੇ ਪਹਿਲਾ ਲੰਗਰ ਲਾਇਆ ਸੀ, ਉਦੋਂ ਸੀ 25 ਹਾੜ ਦਾ ਦਿਨ, ਹਾੜ ਮਹੀਨੇ ਦੀ 25 ਤਰੀਕ ਸੀ ਜਦੋਂ DC ਸਾਹਿਬ ਨੇ ਇੱਥੇ ਲੰਗਰ ਲਾ। ਉਸ ਤੋਂ ਫਿਰ ਅੱਗੇ ਚੱਲ ਤੋਂ ਚੱਲ ਹੌਲੀ ਹੌਲੀ ਜੰਗਲ ਮੇਲਾ ਵੜਦਾ ਗਿਆ ਅਤੇ ਬਜ਼ੁਰਗ ਇੱਥੇ ਸੇਵਾ ਕਰਦੇ ਰਹੇ। ਉਹ ਪੂਰੇ ਹੋ ਗਏ। ਉਹਨਾਂ ਤੋਂ ਬਾਅਦ ਆਹ ਹੁਣ 40 ਸਾਲ ਮੈਨੂੰ ਹੋ ਚੱਲਿਆ ਉਹਨਾਂ ਦੇ ਖਿਦਮਤ ਦੇ ਵਿੱਚ। ਹਾਂਜੀ।
ਤੇ ਜਿਵੇਂ ਕਿ ਬਹੁਤ ਸਾਰੇ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ, ਜਿਹੜੀ ਸੰਗਤ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਵੀ ਲੋਕ ਇੱਥੋਂ ਤੱਕ ਆਉਣ?
ਹਾਂ, ਉਹਨਾਂ ਨੂੰ ਸੰਦੇਸ਼ ਇਹ ਹੈ ਵੀ ਇੱਥੇ ਸੱਚਾਈ ਦਾ ਹੈਗਾ ਕੰਮ, ਇੱਥੇ ਝੂਠ ਫਰੇਬ ਨਹੀਂ ਮਾਰਿਆ ਜਾਂਦਾ। ਸਾਨੂੰ 40 ਸਾਲ ਤੋਂ ਇੱਥੇ ਸੇਵਾ ਭਾਵ ਕਰਦਿਆਂ ਹੋ ਗਿਆ, ਪਰ ਅਸੀਂ ਬਾਹਰ ਜਾ ਕੇ ਕਿਤੇ ਸੰਗਤ ਨੂੰ ਗੁੰਮਰਾਹ ਨਹੀਂ ਕੀਤਾ। ਇੱਥੇ ਬਿਲਕੁਲ ਆਓ, ਮੱਥਾ ਟੇਕੋ, ਸਜਦਾ ਸਲਾਮ ਕਰੋ, ਮਨ ਦੀਆਂ ਮੁਰਾਦਾਂ ਪੂਰੀਆਂ ਲਵੋ ਬਾਬਾ ਜੀ ਵੱਲੋਂ। ਹਾਂਜੀ, ਬਾਕੀ ਇੱਥੇ ਕੋਈ ਕਿਸੇ ਨੂੰ ਝੂਠ ਫਰੇਬ ਮਾਰ ਕੇ ਮਨ ਘੜਤ ਗੱਲਾਂ ਨਹੀਂ ਦੱਸੀਆਂ ਜਾਂਦੀਆਂ। ਬਿਲਕੁਲ ਇੱਥੇ ਸੱਚਾਈ ਦਾ ਕੰਮ।
ਤੇ ਪ੍ਰਭੂ, ਜਿਹੜਾ ਮੇਲਾ ਕਰਵਾਇਆ ਜਾਂਦਾ ਜਾਂ ਮੇਲਾ ਹੁੰਦਾ, ਉਹਦੇ ਬਾਰੇ ਜਾਣਕਾਰੀ।
ਹਾਂਜੀ, ਇਹ ਮੇਲਾ ਸ਼ੁਰੂ ਤੋਂ DC ਸਾਹਿਬ ਨੇ ਜਦੋਂ ਕਰਵਾਇਆ ਸੀ ਨਾ, ਉਸ ਟਾਈਮ 'ਤੇ ਕੁਆਲ ਨਹੀਂ ਸਨ ਆਉਂਦਾ, ਕਿਉਂਕਿ ਸੰਗਤ ਬਹੁਤ ਘੱਟ ਸੀ ਅਤੇ ਇੰਨੀ ਸ਼ਰਧਾ ਭਾਵਨਾ ਹੈ ਨਹੀਂ ਸੀ ਲੋਕਾਂ ਦੇ ਵਿੱਚ। ਚਲਦੇ ਚਲਦੇ ਕੋਈ ਆ ਜਾਂਦਾ ਸੀ ਤਾਂ ਠੀਕ ਸੀ। ਹੁਣ ਸੰਗਤਾਂ ਦੇ ਕੋਲੋਂ ਸੇਵਾ ਭਾਵ ਲੈ ਕੇ ਅਤੇ ਮੇਲਾ ਕਰਵਾਇਆ ਜਾਂਦਾ, ਅਤੇ ਉਸ ਮੇਲੇ ਦੇ ਵਿੱਚ ਵੱਧ ਤੋਂ ਵੱਧ ਲੰਗਰ ਪਾਣੀ ਦੀ ਸੇਵਾ ਹੁੰਦੀ ਹੈ। ਹਰ ਇੱਕ ਚੀਜ਼ ਦੀ ਇੱਥੇ ਸੇਵਾ ਕੀਤੀ ਜਾਂਦੀ ਹੈ। ਮਿੱਠਾ ਪਾਣੀ ਚੱਲਦਾ ਕਿ ਆਪਣੇ ਜਲੇਬੀ, ਖੀਰਾਂ ਚੱਲਦੀਆਂ ਨੇ, ਦਾਲ ਚੌਲ ਚੱਲਦਾ। ਬਹੁਤ ਮਾਲਕ ਦੀ ਜਿੰਨੀ ਗੱਲ ਕਰੀਏ।
ਤੇ ਜਿਹੜਾ ਦਿਨ ਵਾਰ ਕਿਹੜਾ ਹੁੰਦਾ ਜੀ?
ਦਿਨ ਵਾਰ ਇਹਨਾਂ ਦਾ ਅਸਲੀ ਜੇਠਾ ਵੀਰਵਾਰ ਹੈ। ਹਾਂ, ਇੱਕ ਮੇਲਾ ਕੀਤਾ ਜਾਂਦਾ ਸ਼ਿਵਰਾਤਰੀ ਦਾ, ਉਹ ਵੀ ਵੀਰਵਾਰ ਕੀਤਾ ਜਾਂਦਾ, ਅਤੇ ਜਿਹੜਾ ਇਹ ਬਾਬਾ ਜੀ ਦਾ ਭੰਡਾਰਾ ਵੱਡਾ, ਇਹ ਜੇਠੇ ਵੀਰਵਾਰ।
ਜੇਠੇ ਵੀਰਵਾਰ ਕਿਹੜੇ ਕਿਹੜੇ ਮਹੀਨੇ?
ਹਾੜ ਮਹੀਨੇ, ਯਾਨੀ ਹਾਂ, ਹਾੜ ਮਹੀਨੇ।
ਹਾੜ ਮਹੀਨੇ।
ਹਾੜ ਮਹੀਨੇ, ਹਾਂ, ਯਾਨੀ ਕਿ ਜੂਨ ਦੀ 20-22 ਤਰੀਕ ਆ ਜਾਂਦੀ ਹੈ। ਹਾਂਜੀ।
ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਦੇ ਉੱਤੇ ਅੱਜ ਜਿਹੜਾ ਕਿ ਅਸੀਂ ਤੁਹਾਨੂੰ ਦਰਬਾਰ ਦੇ ਉੱਤੇ ਦਰਸ਼ਨ ਕਰਵਾਏ ਨੇ। ਦਰਬਾਰ ਪੰਜ ਪੀਰ, ਜਿਹਨੂੰ ਕਿ ਸਾਰੀ ਜੰਗ ਸੰਗਤ ਜਿਹੜੀ ਹੈ ਪੰਜ ਪੀਰਾਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਦਰਬਾਰ ਦਾ ਅਸਲ ਨਾਂ ਜਿਹੜਾ ਆ ਉਹ ਸੇਵਾਦਾਰਾਂ ਨੇ ਦੱਸਿਆ ਕਿ ਤਾਜ ਵਲੀ ਸਾਹਿਬ ਜੀ, ਜਿਹੜੇ ਕਿ ਬਹੁਤ ਹੀ ਜ਼ਿਆਦਾ ਪੁਰਾਤਨ ਸਮੇਂ ਤੋਂ ਇੱਥੇ ਮੌਜੂਦ ਨੇ। ਹੌਲੀ ਹੌਲੀ ਅੱਜ ਬਹੁਤ ਵਧੀਆ ਡਿਵੈਲਪਮੈਂਟ ਇਸ ਦਰਬਾਰ ਦੀ ਹੋ ਚੁੱਕੀ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦੂਰੋਂ ਨੇੜਿਓਂ ਜੁੜੀਆਂ ਹੋਈਆਂ ਨੇ। ਜੇਕਰ ਤੁਸੀਂ ਵੀ ਦਰਬਾਰ ਦੇ ਉੱਤੇ ਆ ਕੇ ਲਾਹਾ ਲੈਣਾ ਚਾਹੁੰਦੇ ਹੋ ਤੇ ਦਰਬਾਰ ਤੇ ਆ ਕੇ ਇੱਕ ਵਾਰ ਨਤਮਸਤਕ ਜ਼ਰੂਰ ਹੋਵੋ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।